ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਇੱਕ ਆਪਾਂ ਸਾਹਣ ਦੀ ਲੈ ਕੇ ਆਏ, ਜਿਹੜਾ ਸਾਹਣ ਵਿਕਰੀ ਵਾਲਾ ਬਾਈਆਂ ਕੋਲੇ ਹਾਜ਼ਰ ਹੈ, ਜਿਹਦੀ ਮਾਂ ਵੀ ਘਰੇ ਖੜੀ ਆ, ਬੱਚੇ ਵੀ ਆਏ ਵੇ ਆ। ਉਹ ਤੁਹਾਨੂੰ ਸਾਹਣ ਦਿਖਾਉਣਾ ਸੇਲ ਆ, ਡਿਟੇਲ ਆਪਾਂ ਵੀਰ ਤੋਂ ਲੈਨੇ ਆ ਅੱਗੇ। ਤਾਂ ਜੀ ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਠੀਕ ਆ। ਨਾਮ ਆਪਣਾ ਸਦਾਗਰ ਸਿੰਘ ਜੀ, ਪਿੰਡ ਵੱਡੇ ਰੂੜੇ ਕੇ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਬਰਨਾਲਾ।
ਪਿੰਡ? ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਜੀ ਆਪਣਾ?
92 92563 63296।
92563
63296।
63296।
ਹਾਂ,
ਸਾਹਣ ਦੇਖੀ ਜਾਂਦੇ ਜੀ, ਆਪਣਾ ਘਰ ਦਾ ਜਾਂ ਪਲੀ ਆ ਗਿਆ?
ਆਪਣਾ ਘਰ ਦਾ ਤੀਜਾ ਸਾਹਣ ਆਪਣਾ, ਇਹਦੀ ਮਾਂ ਮੀਣੀ ਉਹ ਨਾਲ ਖੜੀ ਆ, ਘਰ ਦਾ ਪਾਲਿਆ ਹੋਇਆ ਆਪਣਾ।
ਠੀਕ ਹੈ, ਇਹਦੀ ਹੈ ਮਾਂ। ਠੀਕ ਹੈ, ਘਰ ਦਾ ਪਾਲਿਆ ਵਾ। ਤੇ ਆਪ ਇਹ ਕਿਹੜੇ ਟੀਕੇ ਦਾ ਆ ਗਿਆ?
ਐਮ 29 ਦਾ।
ਅੱਛਾ, ਐਮ 29 ਦਾ ਟੀਕਾ ਰਖਾਇਆ ਸੀ, ਉਹਦਾ ਬੱਚਾ ਆ ਗਿਆ ਇਹ।
ਹਾਂ, ਉਹਦਾ ਬੱਚਾ ਇਹ।
ਠੀਕ ਹੈ, ਤੇ ਉਮਰ ਹੁਣ ਇਹਦੀ ਕਿੰਨੀ ਹੋ ਗਈ?
ਹੁਣ ਇਹ ਪੰਜਵੇਂ ਕੰਨੀ ਵਾਲੇ ਹਲੇ ਕੱਢੇ ਨਹੀਂ,
ਠੀਕ ਹੈ, ਕਹਿੰਦਾ ਵੀ ਉਮਰ ਇਹਦੀ ਸਾਰੀ ਹਲੇ
4 ਕੁ ਸਾਲ ਦੀ ਹੋ ਗਈ।
4 ਸਾਲ ਦੀ ਉਮਰ ਹੋ ਗਈ।
ਹਾਂ, ਬੱਚੇ ਆ ਗਿਆ।
ਤੇ ਬੱਚੇ ਵੀ ਆ ਗਏ ਇਹਦੇ? ਠੀਕ ਆ, ਉਹ ਦੋ ਬੱਚੇ ਵੀ ਘਰੇ ਖੜੇ ਆ ਇਹਦੇ।
ਹਾਂ, ਉਹ ਕੱਟਾ ਦੀ ਇਸੇ ਦਾ, ਆਹ ਕੱਟਾ ਦੀ ਇਹਦਾ।
ਠੀਕ ਹੈ।
ਬਗਾਨੀ ਮੈਂ ਤੇ ਆਪਾਂ ਛੱਡਿਆ ਨਹੀਂ, ਆਪਾਂ ਆਪਣੇ ਘਰੀਆਂ ਘਰੇ ਹੀ ਮੱਝਾਂ ਲਵਾਈਆਂ ਆਪਾਂ, ਬਗਾਨੀ ਮੈਂ ਤੇ ਨਹੀਂ ਛੱਡਿਆ।
ਠੀਕ ਹੈ, ਬਸ ਘਰੇ ਮੱਝਾਂ ਲਵਾਈਆਂ 5 ਸਾਲ। ਠੀਕ ਹੈ, ਹੁਣ ਆਪਾਂ ਵੇਚਣਾ ਇਹ।
ਹੁਣ ਵੇਚਣਾ ਜੀ।
ਠੀਕ ਹੈ, ਆ ਇਹਦੀ ਮਾਂ ਖੜੀ ਆ ਨਾਲ, ਹਨਾ?
ਹਾਂ, ਇਹ ਮਾਂ ਖੜੀ ਆ, 7ਵੇਂ ਮਹੀਨੇ ਦੀ ਗੱਭਣਾ ਹੁਣ ਦੀ 9-10 ਕਿਲੋ ਦੁੱਧ ਹੁੰਦੀ ਆ ਇਹਦੇ।
ਅਸਲ ਠੀਕ ਹੈ, ਹੁਣ ਮੱਝ ਹੋਊਗੀ ਚੌਥਾ ਪੰਜਵਾਂ ਸੂਆ ਸੂਈ ਵੀ।
ਇਹ ਚੌਥੇ ਸੂਗੀ, ਚਾਰ ਤੀਜੇ ਸੂਈ ਹੋਈ ਆ।
ਠੀਕ ਹੈ, ਨਾੜਾ ਨੂੜਾ ਬਹੁਤ ਹੈ ਨਾ। ਕਿੰਨਾ ਕੁ ਦੁੱਧ ਆ?
ਹਾਂ, ਨਾੜਾ ਇਹਦੇ ਵੀ ਬਹੁਤ ਨੇ।
ਠੀਕ ਹੈ, ਕਿੰਨਾ ਕੁ ਦੁੱਧ ਆ ਮੱਝ ਦਾ ਮੀਣੀ ਦਾ ਉਹਦਾ?
ਆ ਦੇਖ, ਉਹਦਾ ਮਿਨੀ ਸਾਡੇ 20 ਕਿਲੋ ਬਈ।
ਸਰ ਤਾਜੀ 19-20 ਕਿਲੋ ਦੁੱਧ ਤੇ ਜਾਂਦੀ ਆ।
ਹਾਂ, 18 20 18 ਜਿੰਨੀ ਪਾ ਲੇਗਾ ਸੇਵਾ 20 ਤੋਂ ਮੁੜਦੀ ਆ, 20 ਤੋਂ ਹੀ ਉਹ ਨਾਲ ਦੀ ਮੁੜਦੀ ਆ, ਉਹ ਪਰਲੀ ਉਹ ਬੰਨਿਆ ਜਿਹੜੀ ਝੋਟੀ ਉਹਨੇ 20 ਕੱਢਿਆ।
ਠੀਕ ਹੈ, ਤੇ ਸਿਰੇ ਜਿਹੜੇ ਆਪਾਂ ਪਸ਼ੂ ਦੇਖੀ ਜਾਂਦੇ ਆ ਸਾਰੇ ਆਪਣੇ ਤਕਰੀਬਨ।
ਆਪਣੇ ਘਰੂ ਪਸ਼ੂ ਹੈ ਬਾਈ, ਤੇ ਮੁੱਲ ਲਿਆ ਪਸ਼ੂ ਨਹੀਂ ਹੈਗਾ।
ਠੀਕ ਹੈ, ਵੀ ਹੁਣ ਸਾਹਣ ਦੇ ਤੇਰੇ ਕੋਲ ਤਿੰਨ ਚਾਰ ਬੱਚੇ ਆ ਗਏ ਚੱਲ ਨਾਲੇ ਵੀ।
ਹਾਂ ਹਾਂ, ਹੁਣ ਆਪਣੇ ਕੋਲ ਝੋਟੀਆਂ ਆ ਗਈਆਂ ਦੇਖੋ, ਉਹਨੂੰ ਛੇਵਾਂ ਮਹੀਨਾ ਲੱਗਿਆ, ਉਹ ਸਾਲੀ ਨੂੰ।
ਠੀਕ ਹੈ,
ਆਪਣੇ ਕੋਲ ਬੱਚੇ ਆਪਦੇ ਵੀ ਹੋ ਗਏ ਨਾ।
ਠੀਕ ਹੈ, ਠੀਕ ਹੈ। ਹੁਣ ਆਪਾਂ ਇਹ ਹੈਗਾ ਕੱਟਾ ਵੇਚਣਾ, ਹਨਾ?
ਹਾਂ, ਹੁਣ ਵੇਚਣਾ
ਤੇ ਮੁੱਲ ਵਾੜੀ ਕਿਵੇਂ ਰਹੂ ਇਹਦਾ?
ਮੁੱਲ ਫੋਨ ਤੇ ਕਰਾਂਗੇ।
ਠੀਕ ਹੈ, ਤੇ ਮੱਝਾਂ ਮੰਨ ਕੇ ਚੱਲ ਵਧੀਆ ਰਹਿੰਦੀਆਂ ਇਹਦੀਆਂ।
ਮੱਝਾਂ ਹਾਂ ਇੱਕ ਦੀ ਨਹੀਂ ਆਪਣੀ ਅੱਜ ਤੱਕ ਕੋਈ ਖਰਾਬ ਹੋਈ।
ਠੀਕ ਹੈ, ਧੋਰੇ ਵਾਰਨ ਨੂੰ ਸਾਹਣ ਦੇਖੋ ਯਾਰ, ਕਿਆ ਬਾਤ ਹੈ। ਤੇ ਫਿਰ ਉਹ ਵੀ ਸ਼ਾਂਤ ਸੁਭਾਅ ਦਾ।
ਬਾਲਾ ਬੁੜੀਆਂ ਖੋਲੀ ਫਿਰਦੀ ਹੁਣ ਮੈਂ ਤਾਂ ਤੈਨੂੰ ਪਤਾ ਤਾਂ ਹੈ ਤੇ ਮਾਮੀ ਤੇ ਮੈਂ ਦੋਨੇ ਆ, ਕੋਈ ਫੜੀ ਫਿਰੋ।
ਠੀਕ ਹੈ, ਤੇ ਵੀ ਕਹਿੰਦਾ ਆਪਾਂ ਐ ਨਹੀਂ ਗੱਲ ਵੀ ਹਫੜਾ ਦਬੜੀ ਮਚਾ ਦੂੰ।
ਉਹ ਨਹੀਂ ਨਹੀਂ, ਉਹ ਤਾਂ ਹਵੜਾ ਦਬੜੀ ਦਾ ਮੈਂ ਸਾਰੀ ਉਹਦੇ ਉੱਥੇ ਬਸ ਖੜਾ ਰਹਿਣਾ, ਕੋਈ ਇਹ ਹਵੜਾ ਦਬੜੀ ਵਾਲਾ ਸਾਹ ਨਹੀਂ ਹੈਗਾ ਵੀ ਉਹ ਆਇਆ।
ਠੀਕ ਹੈ, ਸੋ ਵੀਰੋ ਦੰਦੋ ਹਾਲੇ ਸਾਹਣ ਜਵਾਨ ਹੋਇਆ ਨਹੀਂਗਾ ਤੇ ਲਵੀ ਉਮਰ ਦੇ ਵਿੱਚ ਹੀ ਆ ਗਿਆ ਇਹ। ਤੇ ਬਾਕੀ ਇਹਦਾ ਚਗਾਠਾ ਵਗੈਰਾ ਦੇਖੋ ਯਾਰ ਸਾਹਣ ਦਾ, ਉੱਪਰ ਮੰਜਾ ਰਹਿੰਦਾ ਜਿਹਨੂੰ ਕਹਾਵਤ ਆਪਾਂ ਕਹਿ ਦਿੰਦੇ ਆ, ਹਨਾ। ਤੇ ਬਾਕੀ ਸਿੰਗੀ ਸੁੰਗੀ ਬੜਾ ਜ਼ਬਰਦਸਤ ਆ।
ਓਏ ਨਾ ਪੁੱਤ ਨਾ, ਖੁੱਲਿਆ ਨਹੀਂ।
ਤੇ ਬਤਾਲੂ ਵਗੈਰਾ ਦੇਖੋ, ਟੈਸਟੀਕਲ ਵਗੈਰਾ ਪੂਰੇ ਸਾਫ ਸੁਥਰੇ। ਮੇਨ ਗੱਲ ਇਹ ਐਮ 29 ਦਾ ਬੱਚਾ ਆ ਗਿਆ। ਸੋ ਦੇਖੋ ਟੈਸਟੀਕਲ ਵਗੈਰਾ ਕੱਟੇ ਦੇ, ਪੂਰਾ ਡਬਲ ਸਾਹਣ ਆ ਯਾਰ, ਤਿਆਰ ਹੋ ਗਿਆ ਜਮਾ, ਮੈਚੁਰ ਸਾਹਣ ਆ ਜਮਾ ਪੂਰਾ ਜਮਾ। ਤੇ ਮੁੱਲ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ। ਤੇ ਬਾਕੀ ਥੱਲੇ ਨਾਲ ਵਗੈਰਾ ਤੇ ਉਤਰੀ ਵਗੈਰਾ ਦੇਖੋ ਸਾਹਣ ਦੀ ਜਮਾ। ਤੇ ਜਿਹੜੇ ਵੀ ਕਹਿੰਦੇ ਕਿ ਸਾਹਣ ਲੈਣਾ ਆਪਾਂ ਵੀ ਚੰਗਾ ਹੋਵੇ, ਕਿਉਂਕਿ ਡੇਅਰੀ ਫਾਰਮ ਆਪਾਂ ਕਰ ਲੈਂਦੇ ਹਨਾ, ਤੇ ਮੈਂ ਵੀ ਫੋਕਸ ਇਸ ਕੰਮ ਤੇ ਕਰਦਾ, ਮੇਰਾ ਵੀ ਚਲੋ ਸਾਹਣ ਘਰੇ ਰੱਖਿਆ ਵਾ, ਜਿਹਦਾ ਆਪਾਂ ਜ਼ਿਆਦਾ ਪਸ਼ੂ ਰੱਖਣੇ ਤਾਂ ਸਾਹਣ ਆਪਦਾ ਜ਼ਰੂਰੀ ਹੈ ਨਾਲ। ਤੇ ਇਸ ਮੀਣੀ ਮੈਂ ਦਾ ਬੱਚਾ ਆ ਗਿਆ, ਹਨਾ?
ਮੀਣੀ ਦਾ, ਉਹਦੀ ਮੀਣੀ ਦਾ।
ਠੀਕ ਹੈ।
ਆਪਣੇ ਕੋਲੇ ਵੀ ਗਾਹਾਂ ਨੂੰ ਚੱਲ ਉਹ ਪਲ ਜੂ।
ਜਿਵੇਂ ਸਾਹਣ ਇਹ ਮੀਨੀ ਦਾ ਬੱਚਾ ਆ ਗਿਆ, ਹੋ ਸਕਦਾ ਵੀ ਗਾਹਾਂ ਬੱਚੇ ਵੀ ਮੀਨੇ ਪਾ ਸਕਦਾ।
ਹਾਂ ਹਾਂ ਹਾਂ।
ਠੀਕ ਹੈ, ਕੋਈ ਮੀਨਾ ਬੱਚਾ ਤਾਂ ਨਹੀਂ ਆਇਆ ਹਾਲੇ ਤੱਕ ਆਪਣੇ ਕੋਲ?
ਅਰੇ ਮੀਨਾ ਨਹੀਂ ਆਇਆ, ਇੱਕ ਦੋ ਹੀ ਆਇਆ ਜੀ।
ਠੀਕ ਹੈ। ਤੇ ਹੁਣ ਆਪਾਂ ਹੈਗਾ ਵੇਚਣਾ ਇਹ, ਤੇ ਕੋਈ ਮੰਨ ਕੇ ਚਲੋ ਵੀ ਮੱਝਾਂ ਕਨਸੀਬ ਵੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਇਹ ਵੇਚਣਾ ਵਾ ਆਪਾਂ ਬੇਫਿਕਰ ਹੋ ਜੇ।
ਤੇ ਰੇਟ ਬਾਲਾ ਤੇ ਮਾਲ ਮੁੱਲ ਜੇ ਹੋਊਗਾ ਜਮਾ
ਹਾਂ ਹਾਂ ਹਾਂ, ਜਿੰਨੇ ਦਾ ਸਾਹਨ ਆਪਾਂ ਮੁੱਲ ਦਾ ਮੁੱਲ ਦੇਣਾ ਉਸ ਹਿਸਾਬ ਨਾਲ।
ਵੀ ਉਸ ਹਿਸਾਬ ਨਾਲ ਦੇ ਦਾਂਗੇ। ਵੀ ਕਹਿੰਦਾ ਵਾ ਚੱਲ ਹੁਣੇ ਸਾਹਣ ਪਾ ਲਿਆ ਆਪਾਂ, ਵੀ ਇਹ ਨਹੀਂ ਗੱਲ ਆਪਾਂ ਨੂੰ ਮੰਡੀ ਦੇ ਵੇਚਣਾ ਪਏਗਾ ਤਾਂ ਉੱਥੇ 2 ਨੰਬਰ 'ਚ ਜਾਊਗਾ ਹਨਾ,
ਹਾਂ, ਨਾ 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 ਨਾ, ਉਹਨਾਂ ਦਾ ਮੰਡੀ ਤੇ ਆਪਾਂ ਲਿਜਾਂਦੇ ਨਹੀਂ, ਘਰੇ ਵੇਚਣਾ ਪਤਾ ਵਿਕ ਗਿਆ ਵੇਚਣਾ ਨਹੀਂ, ਨਾ ਨਹੀਂ ਹੈਗੀ ਆਪਾਂ, ਇਹ ਨਹੀਂ ਹੈਗਾ ਵੀ
ਘਰੇ ਵੇਚਣਾ ਜਮਾ। ਸੋ ਬ్రో ਸਿੰਗੀ ਸੁੰਗੀ ਦੇਖੋ ਯਾਰ ਸਾਹਣ ਦੀ ਕਿਆ ਬਾਤ ਆ ਹਨਾ। ਤੇ ਸਾਫ ਸੁਥਰੀ ਮਾਂ ਵੀ ਘਰੇ ਨਾਲ ਹੀ ਖੜੀ ਆ ਹਨਾ। ਦੀਵਾਂਤਰ ਇੱਕ ਵਾਰ ਸਾਹਣ ਦੀ ਆਪਾਂ ਫੇਰ ਦਿਖਾ ਦਿੰਦੇ ਆ। ਤੇ ਟੈਸਟੀਕਲ ਵਗੈਰਾ ਦਾ ਪੂਰਾ ਪੱਧਰ ਸਾਹਣ ਆ ਜਮਾ। ਐਮ 29 ਆਪਾਂ ਨੂੰ ਪਤਾ ਵੀ ਬਹੁਤ ਫੇਮਸ ਸਾਹਣ ਰਿਹਾ, ਉਹਦੇ ਮੰਨ ਕੇ ਚਲੋ ਗਿਣਿਆ ਚੁਣੀਆਂ ਨਿਸ਼ਾਨੀਆਂ 'ਚ ਰਹਿ ਗਏ ਹੁਣ ਜਿਹੜਾ ਸਾਹਣ ਪਿੱਛੇ ਰਹਿ ਗਏ ਹਨਾ। ਤੇ ਇਸ ਝੋਟੀ ਦਾ ਬੱਚਾ ਆ ਗਿਆ ਨਾ।
ਇਹਦਾ ਵੀ ਨਹੀਂ ਆ ਗਿਆ ਜੀ।
ਠੀਕ ਹੈ, ਕਹਿੰਦਾ ਵਾ ਝੋਟੀ ਵੀ ਮੰਨ ਕੇ ਚੱਲ ਵੀ ਆਮ ਆਪਣੀ ਘਰ ਦੀ ਝੋਟੀ ਵੀ ਸੀ।
ਘਰ ਦੀ ਆਪਣੇ ਘਰ ਦੀਆਂ ਮੱਝਾਂ ਹੀ ਉਤਰੀਆਂ ਆਉਂਦੀਆਂ
ਠੀਕ ਹੈ, ਟੀਕਾ ਫਿਰ ਮੰਨ ਕੇ ਚਲੋ ਵਧੀਆ ਤਸੱਲੀ ਵਾਲੇ ਬੰਦੇ ਦਾ ਭਰਾਇਆ ਸੀ।
ਵਧੀਆ। ਹਾਂ, ਵਧੀਆ ਤਸੱਲੀ ਵਾਲੇ ਤੇ ਭਰਾ ਜੀ।
ਠੀਕ ਹੈ, ਵੀ ਇਹ ਗੱਲ ਸ਼ੋਰ ਵੀ ਐਮ 29 ਆ।
ਹਾਂ,
ਠੀਕ ਹੈ। ਸੋ ਬ్రో ਬਾਕੀ ਇਹਦੀ ਬਾਡੀ ਬਣਤਰ, ਚਗਾਠਾ ਤੇ ਟੈਸਟੀਕਲ ਵਗੈਰਾ ਦੇਖ ਕੇ ਪਤਾ ਲੱਗਦਾ ਕਿ ਸਾਹਣ ਵਾਕਈ ਐਮ 29 ਦਾ ਹੈਗਾ ਗਾ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ ਜੀ।
92 92 563 63 296।
ਵੇਚਣਾ ਇਹ ਕੱਟਾ ਉਸੇ ਦਾ ਬੱਚਾ ਹੀ ਹਨਾ।
ਹਾਂ, ਮੀਂਹ ਦੀ ਹੈ ਇਹ, 10 ਮਹੀਨੇ ਦਾ ਹੋ ਗਿਆ, 8 ਮਹੀਨੇ ਦੀ ਗੱਭਣ ਹੋ ਗਈ।
ਠੀਕ ਹੈ।
ਇਹਦੀ ਉਸੇ ਸਾਂਭ ਹੈ ਬੱਚਾ ਦੀ, ਮੀਨੀ ਦੇ ਬੱਚਾ ਉਸੇ ਸਾਂਭ ਹੈ।
ਠੀਕ ਹੈ, ਮੀਣੀ ਦਾ ਬੱਚਾ ਆ ਗਿਆ, ਉਸੇ ਸਾਹਣ ਦਾ ਬੱਚਾ ਆ ਗਿਆ ਇਹ। ਤੇ ਟੈਸਟੀਕਲ ਵਗੈਰਾ ਚੰਗੇ ਆ। ਤੇ ਇਹਦਾ ਰੇਟ ਵਗੈਰਾ ਫਿਰ ਜੋ ਪਾਲਣਾ ਹੋਵੇ ਵਧੀਆ ਆਪਾਂ ਭਾਅ ਦੇ ਦਾਂਗੇ ਜਮਾ।
ਹਾਂ ਹਾਂ ਹਾਂ, ਆ ਉਹਦੀ ਉਸੇ ਬੱਚੇ ਆ, ਉਹ ਮਰਨੀ ਉਹ ਹੈ। ਹਾਂ ਹਾਂ, ਇਹਦੀ ਬੱਚੇ ਉਸੇ ਸਾਂਭ।
ਠੀਕ ਹੈ, ਆ ਵੀ ਬੱਚੇ ਦੋਨੇ ਉਸੇ ਸਾਹਣ ਦੇ ਆ ਹਨਾ। ਠੀਕ ਹੈ, ਵੀ ਕਹਿੰਦਾ ਬੱਚੇ ਵੀ ਫਿਰ ਪੂਰੇ ਜਮਾ ਵਧੀਆ ਪਾਉਂਦਾ ਜਮਾ।
ਹਾਂ, ਵਧੀਆ ਬੱਚੇ ਪਾਉਣੇ।
ਠੀਕ ਹੈ। ਸੋ ਵੀਰ ਪਿੰਡ ਰੂੜੇ ਕੇ ਕਲਾਂ, ਕਿਸੇ ਵੀ ਵੀਰ ਦੇ ਸਾਹਣ ਪਸੰਦ ਹੋਵੇ ਜਾਂ ਕੱਟਾ ਖਰੀਦਣਾ ਹੋਵੇ ਹਨਾ, ਤਾਂ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਬਾਈ ਜੀ ਉਹਨਾਂ ਨੇ ਸਾਹਣ ਹੈਗਾ ਵੇਚਣਾ, ਇਹ ਗੱਲ ਸ਼ੋਰ ਹੈ। ਐਮ 29 ਦਾ ਸਿੰਗੀ ਸੁੰਗੀ ਮੱਥੇ ਦਾ ਚੰਗਾ, ਤੇ ਬਾਕੀ ਉੱਪਰੋਂ ਬਾਡੀ ਬਣਤਰ ਵਗੈਰਾ ਦੇਖੋ ਚੰਗੀ। ਸੋ ਵੀਡੀਓ ਦੇਖਣ ਦੇ ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।